ਆ ਗੁੰਮ ਲੈਸ ਲਗਾ ਕੇ ਆਪਾਂ ਨੇ ਜੀ ਸਲਵਾਰ ਤਿਆਰ ਕੀਤੀ ਹੈ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਆਹ ਵਰਕ ਵਾਲੇ ਸਲਵਾਰ ਦੇ ਉੱਤੇ ਆਪਾਂ ਗੁੰਮ ਲੈਸ ਕਿਵੇਂ ਲਗਾਈ ਹੈ ਬਹੁਤ ਹੀ ਸੌਖੇ ਢੰਗ ਨਾਲ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਤਾਂ ਹੀ ਤੁਹਾਨੂੰ ਇਹ ਤਰੀਕਾ ਪਤਾ ਲੱਗੇਗਾ। ਔਰ ਇਹ ਆਪਾਂ ਨੇ ਕੱਪੜਾ ਇੱਥੇ ਮੂਹਰੇ ਕਿੰਨਾ ਰੱਖਿਆ, ਕਿਸ ਤਰ੍ਹਾਂ ਬਣਾਈ ਹੈ ਸਲਵਾਰ, ਇਹ ਤੁਹਾਨੂੰ ਸਾਰਾ ਤਰੀਕਾ ਤੁਹਾਨੂੰ ਦੱਸੂਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਭਾਈ ਤੁਹਾਨੂੰ ਦੱਸਾਂਗੇ, ਆ ਦੇਖੋ ਇਹ ਸਲਵਾਰ ਹੈ। ਸਲਵਾਰ ਮੈਂ ਸਾਰੀ ਜੜ ਲਈ, ਸਿਰਫ ਮੂਹਰੀਆਂ ਮੂਹਰੀਆਂ ਲਾਣੀ ਹੈ। ਤੇ ਆਪਾਂ ਨੇ ਇਹਦੇ ਉੱਤੇ ਜੀ ਲੈਸ ਲਗਾਣੀ ਹੈ। ਅੱਜ ਤੁਹਾਨੂੰ ਗੁੰਮ ਲੈਸ ਲਾਣੀ ਦੱਸੂਗੀ ਵੀ ਗੁੰਮ ਲੈਸ ਆਪਾਂ ਕਿਸ ਤਰ੍ਹਾਂ ਲਗਾਈਏ। ਤੇ ਇਹ ਸਿਰਫ ਆਪਾਂ ਨੇ ਅੱਧਾ ਅੱਧਾ ਇੰਚ ਜਿਹੜਾ ਆਪਾਂ ਟੈਟੂਨ ਲਗਾਉਂਦੇ ਆ, ਸਿਰਫ ਟੈਟੂਨ ਲਗਾਉਣ ਵਾਸਤੇ ਅੱਧਾ ਅੱਧਾ ਇੰਚ ਹੀ ਰੱਖਿਆ। ਇਹ ਵਰਕ ਬਿਲਕੁਲ ਕਿਨਾਰੇ ਤੇ ਆ ਜਾਏਗਾ। ਤੇ ਆਪਾਂ ਨੇ ਆਹ ਟੈਟੂਨ ਕੱਪੜਾ ਲਗਾ ਕੇ ਤਿਆਰ ਕਰ ਲਈ, ਆ ਦੇਖੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਇਹਦੇ ਉੱਤੇ ਆਪਾਂ ਨੇ ਲੈਸ ਕਿਵੇਂ ਲਗਾਣੀ ਹੈ। ਆਹ ਲੈਸ ਹੈ ਜੀ, ਆ ਦੇਖੋ ਵਰਕ ਦੇ ਨਾਲ ਹੀ ਮੈਚ ਕਰ ਰਹੀ ਹੈ। ਇਹ ਮੂਰੀਆਂ ਤੇ ਲਗਾਣੀ ਹੈ, ਬਾਹਾਂ ਤੇ ਔਰ ਆਪਣਾ ਸਾਈਡਾਂ ਤੇ। ਤੇ ਆਪਾਂ ਫਿਲਹਾਲ ਤੁਹਾਨੂੰ ਮੂਰੀਆਂ ਤੇ ਹੀ ਲਗਾਣੀ ਦੱਸਾਂਗੇ। ਜਿਹੜਾ ਆਹ ਵਾਲੀ ਚੀਜ਼ ਹੈ, ਆਹ ਮੂਹਰੇ ਮੂਹਰੇ ਡਿਜ਼ਾਈਨ ਹੈ, ਸਿਰਫ ਆਪਾਂ ਨੇ ਇਹੀ ਇਹੀ ਦਿਖਾਣਾ, ਆਹ ਪਿੱਛੇ ਵਾਲੀ ਚੀਜ਼ ਨਹੀਂ ਆਪਾਂ ਨੇ ਦਿਖਾਣੀ। ਆਪਾਂ ਇਸ ਨੂੰ ਜਿਹੜੀ ਆਹ ਵਾਲੀ ਲਾਈਨ ਹੈ ਇਹਦੇ ਬਿਲਕੁਲ ਨਾਲ ਇਸ ਤਰ੍ਹਾਂ ਕਰਕੇ ਅਟੈਚ ਕਰਾਂਗੇ। ਤੇ ਆਪਾਂ ਇਸ ਨੂੰ ਜਿਵੇਂ ਆਪਾਂ ਮਸ਼ੀਨ ਉਂਝ ਵੈਸੇ ਕੱਪੜੇ ਸੀਨੇ ਆ ਪੂਰੇ ਫੁੱਟ ਨਾਲ, ਉਹਦੇ ਨਾਲ ਹੀ ਕਰਾਂਗੇ। ਆਪਾਂ ਸਿੰਗਲ ਫੁੱਟ ਨਹੀਂ ਲਗਾਵਾਂਗੇ, ਕਿਉਂਕਿ ਇਹਦੇ ਵਿੱਚ ਕੋਈ ਮੋਤੀ ਸਿਤਾਰਾ ਵਗੈਰਾ ਕੁਝ ਵੀ ਨਹੀਂ ਹੈਗਾ, ਬਿਲਕੁਲ ਸਿੰਪਲ ਆਮ ਲੈਸ ਹੈ।
ਆਹ ਦੇਖੋ ਜੀ, ਇਹ ਇਸ ਤਰ੍ਹਾਂ ਕਰਕੇ ਆ ਜਾਏਗੀ ਲੈਸ। ਆਪਾਂ ਪਹਿਲਾਂ ਦੂਜੀ ਮੂਹਰੀ ਤੇ ਲਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਆਹ ਦੇਖੋ ਜੀ, ਆਪਾਂ ਨੇ ਦੋਨੇ ਮੂਹਰੀਆਂ ਤੇ ਲਗਾ ਲਈ ਲੈਸ। ਆਹ ਦੇਖੋ ਜੀ, ਹੁਣ ਆਪਾਂ ਲਗਾਵਾਂਗੇ ਇਹਦੇ ਉੱਤੇ ਟੈਟੂਨ। ਆਪਾਂ ਨੇ ਜਿਹੜੀ ਆਹ ਸਿਲਾਈ ਲਗਾਈ ਹੈ, ਇਸ ਸਿਲਾਈ ਦੇ ਉੱਤੇ ਉੱਤੇ ਹੀ ਆਪਾਂ ਨੇ ਸਿਲਾਈ ਲਗਾਉਣੀ ਹੈ। ਔਰ ਇੱਧਰ ਵੀ ਆਪਾਂ ਨੇ ਆਹ ਦੇਖੋ, ਸਿਲਾਈ ਲਗਾਉਣ ਵਾਸਤੇ ਆਪਾਂ ਨੇ ਇਹ ਮਾਰਜਨ ਰੱਖਿਆ ਹੋਇਆ। ਆਪਾਂ ਨੇ ਇੱਥੇ ਤੇ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਆਏਗੀ। ਆਹ ਦੇਖੋ ਜੀ, ਆਹ ਦੇਖੋ, ਇੱਧਰੋਂ ਵੀ ਗੁੰਮ ਹੋ ਗਈ ਤੇ ਇੱਧਰੋਂ ਵੀ ਗੁੰਮ ਹੋ ਗਈ। ਬਹੁਤ ਹੀ ਆਸਾਨ ਤਰੀਕਾ ਹੈ ਤੇ ਵੀਡੀਓ ਨੂੰ ਅੱਗੇ ਵੀ ਦੇਖਿਓ, ਅੱਗੇ ਮੈਂ ਤੁਹਾਨੂੰ ਸਾਰੀ ਮੂਹਰੀ ਬਣਾ ਕੇ ਦਿਖਾਉਂਗੀ। ਉਹ ਹੁਣ ਆਪਾਂ ਨੇ ਬਿਲਕੁਲ ਇਹਦੇ ਕਿਨਾਰੇ ਕਿਨਾਰੇ ਤੇ, ਜਿਵੇਂ ਆਪਾਂ ਆਮ ਸਲਵਾਰ ਦੇ ਵਿੱਚ ਸਿਲਾਈ ਲਗਾਉਂਦੇ ਹਾਂ, ਉਸ ਤਰ੍ਹਾਂ ਆਪਾਂ ਨੇ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਹੈ।
ਜੀ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਇੱਥੇ ਬਿਲਕੁਲ ਕਿਨਾਰੇ ਤੇ ਲਗਾਵਾਂਗੇ ਸਿਲਾਈ। ਜਿਹੜੇ ਫਾਲਤੂ ਟਾਟਨ ਆਪਾਂ ਬਾਅਦ ਚੋਂ ਇਹਦੀ ਕਟਿੰਗ ਕਰ ਦਾਂਗੇ। ਹੁਣ ਆਪਾਂ ਇਹ ਜਿਹੜੀ ਆਹ ਵਾਲੀ ਸਿਲਾਈ ਹੈ, ਇਸ ਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਸਿੱਧੀ ਸੈੱਟ ਕਰਕੇ, ਨਾ ਇਹ ਇਸ ਤਰ੍ਹਾਂ ਜਾਣੀ ਚਾਹੀਦੀ, ਨਾ ਇਸ ਤਰ੍ਹਾਂ ਆਉਣੀ ਚਾਹੀਦੀ, ਬਿਲਕੁਲ ਸਿੱਧੀ ਆਉਣੀ ਚਾਹੀਦੀ ਹੈ। ਤੇ ਆਪਾਂ ਇਹਦੇ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਵਾਂਗੇ। ਇਹ ਦੇਖੋ ਜੀ, ਆਪਣੀ ਮੂਹਰੀ ਤਿਆਰ ਹੋ ਗਈ। ਤੇ ਹੁਣ ਆਪਾਂ ਇਹਦੇ ਤੇ ਮੂਹਰੀ ਵਾਲੀ ਸਿਲਾਈ ਲਗਾਵਾਂਗੇ ਤੇ ਇਹ ਸਿਲਾਈ ਲਗਾ ਕੇ ਫਿਰ ਆਪਾਂ ਤੁਹਾਨੂੰ ਇਹ ਪੂਰੀ ਮੂਹਰੀ ਸਲਵਾਰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਲੱਗਦੇ ਆ ਪੌਂਚੇ। ਆਹ ਦੇਖੋ ਜੀ, ਆਪਾਂ ਨੇ ਸਾਰੀ ਸਲਵਾਰ ਤਿਆਰ ਕਰ ਲਈ। ਆਹ ਤੁਸੀਂ ਚੈੱਕ ਕਰਦੇ ਹੋ, ਦੇਖੋ ਮੂਹਰੀਆਂ ਕਿੰਨੀਆਂ ਵਧੀਆ ਬਣੀਆਂ, ਲੈਸ ਬਹੁਤ ਸੋਹਣੀ ਲੱਗ ਰਹੀ ਹੈ। ਦੇਖੋ ਜੀ, ਵਰਕ ਦੇ ਨਾਲ ਹੀ ਮਿਲੀ ਹੋਈ ਹੈ। ਆਹ ਦੇਖੋ, ਬਿਲਕੁਲ ਗੁੰਮ ਤਰੀਕੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਕਰਨਾ ਤੇ ਕਮੈਂਟ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ।